ਵੱਪ ਜੀ ਦਾ ਖਾਲਸਾ ਵਾਜਿਤ ਕੀ ਪਤੇ ਸਜਾਨ ਸਿੰਘ ਮਝਾਰੀ ਜਦਲ ਬਾਬਾ ਬੁੱਢਾ ਦਾ ਸ਼੍ਰੋਮਣੀ ਪੰਥੀ ਕਚਨਦਕੁੜੀ ਸਮਰਾਲੇ ਤੋਂ ਅਸੀਂ ਬੜੇ ਦੁੱਖ ਨਾਲ ਇੱਥੇ ਸਾਰੇ ਸਿੰਘ ਕੱਤਰ ਹੋਏ ਆ ਕਿਉਂਕਿ ਕੋਜ ਸਿੰਘ ਨੀਲਾ ਬਾਣਾ ਪਾ ਕੇ ਘਰ ਭਈਆਂ ਗਲਤ ਨਸ਼ਾ ਵੇਚਣ ਲੋਕਾਂ ਨਾਲ ਲੜਨ ਪੈਣਾ ਨਿਆਂ ਦੇ ਕਬਜ਼ੇ ਕਰਨ ਲੋਕਾਂ ਨੂੰ ਪਰੇਸ਼ਾਨ ਕਰਨ ਅਜ਼ਮਾਸ਼ੀ ਕਰਨ ਉਹ ਸਾਰੀ ਬਾਣੇ ਦੀ ਬਦਨਾਮੀ ਕਰਾਉਂਦੇ ਆ ਜਿਨ੍ਹਾਂ ਨੂੰ ਰੋਕਣ ਵਾਸਤੇ ਅੱਜ ਅਸੀਂ ਸਾਰੇ ਸਿੰਘ ਇਕੱਤਰ ਹੋਏ ਆ ਜਿਹੜਾ ਵੀ ਸਿੰਘ ਇਹੋ ਜੀ ਹਰਕਤ ਕਰਦਾ ਸਾਡਾ ਸਾਰਿਆਂ ਦਾ ਮੁਰਲਾ ਖਰਜਾ ਅਸੀਂ ਇਹੋ ਜੇ ਸਿੰਘ ਦਾ ਸਾਥ ਨਾ ਦਈਏ ਜਿਹੜਾ ਗੁਰ ਮਰਿਆਦਾ ਦੇ ਉਲਟ ਚੱਲ ਕੇ ਇਹ ਕਾਰਵਾਈਆਂ ਕਰਦੇ ਆ ਬੜਾ ਦੁੱਖ ਲੱਗਦਾ ਇਹ ਜਿਹੜੇ ਸਿੰਘ ਨੇ ਇਹਨਾਂ ਨੇ ਕਿਸੇ ਨਹਿنگ ਦੇਥੇ ਬੰਦਿਆਂ ਤੋਂ ਕੋਈ ਅਮਰਤ ਨਹੀਂ ਛਕਿਆ ਹੁੰਦਾ ਇਹ ਸੰਤਾ ਮਹਾਪੁਰਸ਼ਾਂ ਦੂਜੇ ਕੱਪੜਿਆਂ ਤੋਂ ਅਮਰਤ ਛਕ ਕੇ ਨੀਲੇ ਕੱਪੜੇ ਪਾ ਕੇ ਇਹ ਸਿੰਘ ਕਹਾਉਂਦੇ ਆ ਦੂਜੇ ਪਾਸੇ ਜਦ ਮੀਡੀਆ ਇਹ ਕੋਈ ਗਲਤ ਕਾਰਵਾਈ ਕਰਦੇ ਆ ਤਾਂ ਮੀਡੀਆ ਪ੍ਰਸ਼ਾਸਨ ਅਕਸਰ ਇਹ ਗੱਲ ਕਹਿੰਦਾ ਇਹ ਨਹਿنگ ਸਿੰਘ ਨੇ ਤਾਂ ਜਿਹੜੇ ਅਸਲੀ ਨਹਿنگ ਸਿੰਘ ਨੇ ਉਹਨਾਂ ਨੂੰ ਬੜਾ ਦੁਖ ਲੱਗਦਾ ਕਿ ਇਹ ਬਦਨਾਮ ਜਿਹੜੀ ਬਦਨਾਮੀ ਆ ਇਹ ਗੁਰੂ ਮਹਾਰਾਜ ਗੁਰੂ ਗਬੇਸ਼ੀਤ ਬਾਣਾ ਇਹ ਉਹਨਾਂ ਦੀ ਕੀਤੀ ਜਾਂਦੀ ਆ ਅਸੀਂ ਪ੍ਰੈਸ ਤੇ ਇਹ ਬੇਨਤੀ ਕਰਨਾ ਚਾਹੁੰਦੇ ਆ ਜਿਹੋ ਜੇ ਨੀਲੇ ਕੱਪੜਿਆਂ ਦੇ ਵਿੱਚ ਕੋਈ ਗਲਤ ਕਾਰਵਾਈ ਕਰਦਾ ਗਲਤ ਕੰਮ ਕਰਦਾ ਫੜਿਆ ਜਾਂਦਾ ਤਾਂ ਪ੍ਰੈਸ ਜਾਂ ਪ੍ਰਸ਼ਾਸਨ ਪਹਿਲਾਂ ਉਹਦੀ ਆਈਡੈਂਟੀਟੀ ਕਰੇ ਉਹ ਪਤਾ ਪੜਤਾਲ ਕਰੇ ਵੀ ਇਹ ਸਿੰਘ ਕਿਹੜੇ ਦਲਪੰਥ ਦਾ ਕਿਹੜੀ ਜਥੇਬੰਦੀਆਂ ਜੁੜਿਆ ਹੋਇਆ ਉਹ ਤੋਂ ਬਾਅਦ ਜੇ ਖਬਰ ਲੱਗਦੀ ਆ ਤਾਂ ਉਹਨਾਂ ਦਾ ਨਾਮ ਉਸ ਜਥੇਬੰਦੀ ਦੇ ਅਨਸਾਰ ਲਿਖ ਕੇ ਉਹਦੀ ਪ੍ਰੈਸ ਦੀ ਖਬਰ ਖਬਰ ਹੋਣੀ ਚਾਹੀਦੀ ਆ ਅਸੀਂ ਇਹ ਬੇਨਤੀ ਕਰਦੇ ਆ ਹਾਂ ਜੇ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਕੱਲ ਬਾਬਾ ਬਲਬੀਰ ਸਿੰਘ ਜੀ ਨੇ ਸਾਨੂੰ ਸਾਰੇ ਸਿੰਘਾਂ ਨੂੰ ਤਾੜਨਾ ਕਰੀ ਆ ਜਿਹੜਾ ਸਾਡਾ ਅਸੀਂ ਅਮਰਤ ਛੱਕਦੇ ਆ ਮੁੱਢਾ ਦਲ ਦਾ ਜਾਂ ਸਿੰਘ ਸਾਜਦੇ ਆ ਅਸੀਂ ਆਪਣਾ ਜੀਵਨ ਸਵਾਰਨ ਵਾਸਤੇ ਆਪਣਾ ਜੀਵਨ ਦਾ ਉੱਚਾ ਪੱਧਰ ਚੱਕਣ ਵਾਸਤੇ ਅਮਰਤ ਛੱਕਦੇ ਆ ਨਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਵਾਸਤੇ ਸਮਤ ਅਸੀਂ ਤਾਂ ਗਰੀਬ ਲੋਕਾਂ ਦੀ ਆਮ ਲੋਕਾਂ ਦੀ ਮਦਦ ਵਾਸਤੇ ਜਾਣਾ ਹੁੰਦਾ ਨਾ ਕਿ ਕਿਸੇ ਨਾਲ ਗਲਤ ਵਿਹਾਰ ਕਰਨਾ ਹੁੰਦਾ ਸਾਡੇ ਇਸ ਭੇਖ ਦੇ ਵਿੱਚ ਜਿਹੜੇ ਬੰਦੇ ਪ੍ਰੈਂਟਡ ਕਿਨਾਂ ਕੋ ਕੋਈ ਪ੍ਰੂਫ ਨਹੀਂ ਕੋਈ ਅਸਲੀ ਉਈਓ ਬਾਣੇ ਪਾਏ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਤੁਸੀਂ ਨਿਹੰਗ ਸ਼ਬਦ ਨਾਲ ਵਰਤਿਆ ਜਾਵੇ ਉਹ ਨਕਲੀ ਨੇ ਉਹ ਸਿੰਘ ਦਾ ਕਹਾ ਸਕਦੇ ਆ ਨਿਹੰਗ ਕਹਿਣਾ ਬੜੀ ਮਾੜੀ ਗੱਲ ਉਹਨਾਂ ਨੂੰ ਜਿਹਦੇ ਨਾਲ ਗੁਰੂ ਮਹਾਰਾਜ ਦਾ ਮਰਿਆਦਾ ਦੇ ਉਲਟੋ ਚੱਲ ਕੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਆ ਮਹਾਰਾਜ ਦੀ ਬੜੀ ਆਉਣ ਵਾਲੇ ਦਿਨਾਂ ਵਿੱਚ ਨਕਲੀ ਜਿਹੜੇ ਸਿੰਘ ਬਣੇ ਹੋਏ ਨੇ ਉਹਨਾਂ ਤੇ ਕਾਰਵਾਈ ਕਰਾਂਗੇ ਜਿਹੜੇ ਵੀ ਸਿੰਘ ਇਸ ਜਿਸ ਤਰ੍ਹਾਂ ਅਸੀਂ ਸਮਰਾਹੇ ਲਾ ਕੇ ਰਹਿੰਦੇ ਆ ਕੋਈ ਵੀ ਨੀਲੇ ਵੀਲੇ ਕੱਪੜਿਆਂ ਦੇ ਵਿੱਚ ਗਲਤ ਕਾਰਵਾਈ ਕਰੂਗਾ ਅਸੀਂ ਉਹਦੇ ਖਿਲਾਫ ਆਪਣੇ ਤੌਰ ਤੇ ਬੁੱਢਾ ਦਲ ਕੰਨੀਓ ਉਸ ਪ੍ਰਸ਼ਾਸਨ ਕੰਨੀਓ ਵੀ ਅਸੀਂ ਉਹਦੀ ਸ਼ਿਕਾਇਤ ਕਰਕੇ ਇਹੋ ਜਿਹੇ ਗਲਤ ਅੰਸਰਾਂ ਨੂੰ ਪਹਿਲਾਂ ਦਰਗੋਸ਼ ਕਾਇਦ ਕਰਾਂਗੇ ਉਹਦੇ ਫਿਰ ਨਹੀਂ ਗਲਤ ਕੰਮ ਕਰਨ ਹੋ ਜਾਣਗੇ ਅਸੀਂ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਕੇ ਉਹ ਲੋਕਾਂ ਦੇ ਖਿਲਾਫ ਕਾਰਵਾਈ ਕਰਾਉਣ ਵਿੱਚ ਜ਼ਰੂਰ ਪ੍ਰਸ਼ਾਸਨ ਦੇ ਬਾਦ ਦਰ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਗੁਰਪ੍ਰੀਤ ਸਿੰਘ ਖਾਲਸਾ ਨਾਮ ਮਰਾਜੀ ਤੇ ਦਸ਼ਮੇਸ਼ ਖਾਲਸਾ ਸੇਵਾਦਾਰ ਸਮਰਾਲਾ ਇਸ ਕੁਪੀਜੀ ਹੈ ਜਿਹੜਾ ਇਕੱਠੇ ਹੋਣ ਦਾ ਕਾਰਨ ਹੈ ਕੀ ਕਾਰਨ ਹੈ ਇਹ ਇਕੱਠੇ ਹੋਣ ਦਾ ਕਾਰਨ ਇਹ ਆ ਕਿ ਆਪਾਂ ਦੇਖਦੇ ਆਂ ਵੀ ਰੋਜ਼ ਕੋਈ ਨਾ ਕੋਈ ਬਾਰਦਾਤਾਂ ਜਿਹੜੀਆਂ ਹੋ ਰਹੀਆਂ ਨੇ ਲੰਘ ਸਿੰਘਾਂ ਦੇ ਨੌ ਬਦਨਾਮ ਹੋ ਰਹੇ ਨੇ ਵਿੱਚ ਹੈ ਨਾ ਜੀ ਉਸ ਦੇ ਸੰਬੰਧ ਦੇ ਵਿੱਚ ਅੱਜ ਜੋ ਸਾਰੇ ਸਿੰਘ ਇਕੱਠੇ ਹੋਏ ਆਂ ਵੀ ਭਾਈ ਵੀ ਜਿਹੜੇ ਸਾਡੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਜਿਹੜੀ ਬਣੀ ਹੋਈ ਆ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦੇ ਆਂ ਇਸ ਪਾਈ ਸਾਰੇ ਧਰਮ ਉਜਣਯੋਗ ਨੇ ਸਾਰੇ ਧਰਮ ਦਾ ਸਤਕਾਰ ਚਾਹੁੰਦੇ ਆ ਵੀ ਕੋਈ ਵੀ ਇਹੋ ਸੀ ਗਲਤੀ ਨਾ ਕਰੋ ਜਿਸ ਦੇ ਨਾਲ ਕਿਸੇ ਵੀ ਧਰਮ ਦੀ ਨੁਖੇਦੀ ਹੋਵੇ ਜਾਂ ਕਿਸੇ ਵੀ ਧਰਮ ਨੂੰ ਅਗਲਾ ਮਾੜਾ ਚੰਗਾ ਬੋਲੇ ਅੱਜ ਕੀ ਫੈਸਲਾ ਲਿਆ ਗਿਆ ਜਿਹੜਾ ਅੱਜ ਅਸੀਂ ਇਹ ਫੈਸਲਾ ਲਿਆ ਹੈ ਜੀ ਵੀ ਬਾਣਾ ਪਾ ਕੇ ਕੋਈ ਵੀ ਨਿਹੰਗ ਸਿੰਘ ਗਲਤ ਕੰਮ ਕਰਦਾ ਜਾਂ ਕਿਸੇ ਨਾਲ ਧੱਕਾ ਕਰਦਾ ਜਾਂ ਸਾਨੂੰ ਪਤਾ ਲੱਗਿਆ ਵੀ ਬਾਣੇ ਦੀ ਆੜ ਦੇ ਵਿੱਚ ਕੋਈ ਚਿੱਟਾ ਵੇਚ ਰਹੇ ਨੇ ਸਮੈਕ ਵੇਚ ਰਹੇ ਨੇ ਜਾਂ ਸੱਟੇਬਾਜ਼ੀ ਕਰ ਰਹੇ ਨੇ ਵੀ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤ ਆ ਵੀ ਭਾਈ ਜਾ ਤਾਂ ਇਹ ਚੀਜ਼ਾਂ ਤੋਂ ਹਟਜੋ ਨਹੀਂ ਫਿਰ ਸਾਡੇ ਵੱਲੋਂ ਜਿਹੜੀ ਕਾਰਵਾਈ ਸੰਘਾ ਵੱਲੋਂ ਹੋਣੀ ਆ ਉਹ ਤਾਂ ਹੋਣੀ ਹੀ ਹੋਣੀ ਆ ਔਲ ਖੜ ਕੇ ਪ੍ਰਸ਼ਾਸਨ ਤੋਂ ਜਿਹੜੀ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਾਂਗੇ ਵੀ ਜਿਹੜਾ ਆਪਣੇ ਏਰੀਆ ਦੇ ਵਿੱਚ ਅਮਨ ਸ਼ਾਂਤੀ ਨੂੰ ਭੰਗ ਕਰਦਾ ਹੈ ਵੀ ਉਹਦੇ ਤੇ ਵੀ ਤੁਸੀਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਬਾਬਾ ਜੀ ਤੁਸੀਂ ਬਾਣੇ ਦੀ ਗੱਲ ਕੀਤੀ ਹੈ ਵੀ ਬਾਣਾ ਪਾ ਕੇ ਜਿਹੜੇ ਅ ਸ਼ਰਾਬੀ ਅੰਸਰ ਨੇ ਉਹ ਦੋ ਘਟਨਾਵਾਂ ਕਰਦੇ ਨੇ। ਉਹ ਮੇਨ ਜਿਹੜੀ ਕੋਈ ਹੈ ਬੰਦਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਹਾਂ ਇਹ ਨਸ਼ੇ ਵੇਚਦਾ ਵਾਜਾ ਵੇਚਦਾ। ਦੇਖੋ ਉਹ ਵੀ ਤੁਹਾਡੇ ਸਾਹਮਣੇ ਥੋੜੇ ਚਿਰ ਸਾਡੇ ਕੋਲ ਪ੍ਰੂਫ ਆ ਜਾਣਗੇ। ਫਿਰ ਅਸੀਂ ਵਿਧ ਪ੍ਰੂਫ মিডিਆ ਸਾਹਮਣੇ ਫੇਰ ਆਵਾਂਗੇ। ਫਿਰ ਅਸੀਂ ਸ਼ਰ੍ਹਾਂਵੇਂ ਲਗੇ ਚਟੇ ਹੋ ਕੇ ਸਿੱਧੇ ਹੋਵਾਂਗੇ ਉਹਨਾਂ ਨੂੰ। ਅੱਜ ਅਸੀਂ ਤੁਹਾਡੇ ਰਾਹੀ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆਂ ਕਿ ਭਾਈ ਜਿਹੜਾ ਤੁਸੀਂ ਇਹ ਕਰਮ ਕਰ ਰਹੇ ਹੋ ਬਾਣਾ ਪਾ ਕੇ ਵੀ ਜਾਂ ਤਾਂ ਖੜ ਜਾਓ ਸੰਭਲ ਜਾਓ ਨਹੀਂ ਫਿਰ ਜੋ ਸਾਥੋ ਜੋ ਕਾਰਵਾਈ ਹੋਗੀ ਫਿਰ ਅਸੀਂ ਉਹ ਕਰਾਂਗੇ ਬਾਬਾ ਜੀ ਜਦੋਂ ਨਿਹੰਗ ਸਿੰਘ ਆ ਧਾਰਨ ਕਰਦੇ ਨੇ ਤਾਂ ਕੋਈ ਸਿੱਖਲਾਈ ਹੁੰਦੀ ਆ ਗੁਰਮਤਿ ਦਾ ਉਹਨਾਂ ਨੂੰ ਧਿਆਨ ਵੀ ਦਿੱਤਾ ਜਾਂਦਾ ਜੀ ਬਿਲਕੁਲ ਜੀ ਕਿਉਂ ਬੱਚੇ ਨੇ ਨਿਹੰਗ ਸਿੰਘ ਇਹਨਾਂ ਗੱਲਾਂ ਤੋਂ ਦੇਖੋ ਸਭ ਤੋਂ ਪਹਿਲਾਂ ਮਾਰਾ ਕਰਾਂ ਬਾਣੀ ਫਿਰ ਬਾਣਾ ਜਦੋਂ ਸਾਨੂੰ ਹੁਣ ਬਾਣੀ ਦਾ ਹੀ ਗਿਆਨ ਨਹੀਂ ਹੈਗਾ ਬਾਣਾ ਅਸੀਂ ਪਾ ਲੰਨੇ ਆ ਹਨਾ ਇਸ ਤੋਂ ਇਹ ਆ ਵੀ ਜਦੋਂ ਅਸੀਂ ਆਪਣੇ ਆਪ 'ਚ ਪਰਫਖ ਨਹੀਂ ਹੈਗੇ ਤਾਂ ਅਸੀਂ ਦੂਸਰੇ ਨੂੰ ਕੀ ਮਤ ਦਵਾਂਗੇ ਉਹ ਭਈ ਇਹ ਜਿਹੜਾ ਬਾਣਾ ਬਾਇ ਕਿਸ ਦੇ ਵੱਲੋਂ ਦਿੱਤਾ ਜਾਂਦਾ ਕੋਈ ਧਰਮ ਦੇ ਆਗੂ ਹੈਗੇ ਆ ਜਿਹੜੇ ਇਹਨਾਂ ਨੂੰ ਜੁਆਇਨ ਕਰਾਉਂਦੇ ਨੇ ਜਾਂ ਇਹ ਆਪਣੇ ਆਪ ਇਹ ਜੁਆਇਨ ਕਰ ਲੈਂਦੇ ਨੇ ਦੇਖੋ ਬਾਣਾ ਤੋਂ ਸਾਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ ਠੀਕ ਹੈ ਜੀ ਹੁਣ ਜਿ ਕਈ ਇਹ ਐ ਐ ਕਰਦੇ ਨੇ ਹੁਣ ਦੋ ਮਹੀਨੇ ਪਹਿਲਾਂ ਅਸੀਂ ਉਮਰ ਸ਼ਕ ਗਿਆ ਮਨਮਤ ਕੀਤੀ ਆਪਣਾ ਬਾਣਾ ਲਿਆਂਦਾ ਉੱਥੋਂ ਬਣਿਆ ਬਣਾਇਆ ਦੇਖੋ ਜਿੱਥੋਂ ਅੱਜ ਕੱਲ ਮਿਲੇ ਜਾਂਦਾ ਹਨਾ ਬਾਣਾ ਪਾਉਂਦੇ ਨੇ ਬਾਣਾ ਪਾ ਕੇ ਆਪਣੇ ਆਪ ਨੂੰ ਸਿੰਘ ਸਿੰਘ ਦੱਸਦੇ ਨੇ ਜਾਣ ਕੇ ਅਸਲ ਬਾਣਾ ਤਾਂ ਉਹ ਆ ਜਦੋਂ ਗੱਲ ਪੌਂਦ ਦੇ ਵਿੱਚ ਬੰਦਾ ਰਹਿ ਕੇ ਉੱਥੇ ਸੇਵਾ ਕਰਦਾ ਠੀਕ ਆ ਜੀ ਮर्याਦਾ ਨੂੰ ਸਮਝਦਾ ਹਨਾ ਤੇ ਫੇਰ ਬਾਣਾ ਧਾਰਨ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨ ਪ੍ਰਭ ਵਿਦਿਆਰਥੀ ਦਮਦਮੀ ਟਕਸਾਲ ਕਿਉਂਕਿ ਸਤੂਰ ਸੱਜੇ ਪਾਤਸ਼ਾਹ ਜੀ ਦੇ ਬਚਨ ਹਨ ਬਾਣੀ ਬਾਣਾ ਪਰਤਖ ਪਛਾਣੋ ਸਿੰਘ ਗੁਰੂ ਕਾ ਪੰਖ ਹੀ ਜਾਣੋ ਪਹਿਲਾਂ ਸਤਗੁਰੂ ਜੀ ਨੇ ਬਾਣੇ ਦੀ ਗੱਲ ਬਾਣੀ ਦੀ ਗੱਲ ਕਰੀ ਹੈ ਬਾਅਦ ਵਿੱਚ ਸਤਗੁਰਾਂ ਨੇ ਬਾਣੇ ਦੀ ਗੱਲ ਕਰੀ ਹੈ ਤੇ ਗੁਰਮੁਖ ਪਿਆਰਿਓ ਜਿਹੜੀਆਂ ਘਟਨਾਵਾਂ ਘਟ ਰਹੀਆਂ ਨੇ ਉਹ ਬਹੁਤ ਮਤਭਾਗੀਆਂ ਨੇ ਤੇ ਬਹੁਤ ਮਾੜੀਆਂ ਨੇ ਸਭ ਤੋਂ ਪਹਿਲਾਂ ਸਤਿਕਾਰਯੋਗ ਭਾਈ ਗੁਰਪ੍ਰੀਤ ਸਿੰਘ ਨੇ ਬੋਲਿਆ ਹੈ ਕਿ ਕਈ ਬਾਣਾ ਮੁੱਲ ਖਰੀਦ ਕੇ ਹਨ ਪਰ ਨਹੀਂ ਉੱਥੇ ਸਾਡੇ ਜਥੇਦਾਰਾਂ ਦੀ ਵੀ ਕਮੀ ਹੈ ਤੇ ਸਾਡੀ ਜੋ ਮਾਨ ਮਰਿਆਦਾ ਨੇਕ ਸਿੰਘ ਜਥੇਬੰਦੀਆਂ ਦੀ ਉਹ ਘਟੋ ਘਟ ਦਲ ਪੰਥ ਦੇ ਵਿੱਚ ਸਕਾਈ ਜਾਂਦੀ ਹੈ ਘੋੜਿਆਂ ਦੀ ਸੇਵਾ ਪੰਥ ਦੇ ਪ੍ਰਤੀ ਗੱਲ ਕਰਨਾ ਪਰ ਜਿਸ ਤਰ੍ਹਾਂ ਉਹ ਵੀਰ ਮੀਡੀਆ ਦੇ ਅੱਗੇ ਬਹੁਤ بڑے ਸ਼ਬਦ ਭੈਣਾ ਦੇ ਪ੍ਰਤੀ ਬੋਲ ਰਿਹਾ ਸੀ ਪਰ ਉਹ ਸਿੰਘਾ ਵਾਲੇ ਸ਼ਬਦ ਨਹੀਂ ਸੀ ਕਿਸੇ ਮਨਮੁਖ ਦੇ ਸ਼ਬਦ ਹੋ ਸਕਦੇ ਨੇ ਕਿਉਂਕਿ ਇਸ ਗਰਵਾਣੀ ਦਾ ਫਰਮਾਨ ਹੈ ਵੇਖ ਪੁਰਾਈਆਂ ਚੱਗੀਆਂ ਮਾਵਾ ਭੈਣਾ ਧੀਆ ਜਾਣਾ ਪਰ ਏਕਾਂ ਨਾਰੀ ਜਤੀ ਹੋਏ ਪਰਤੀ ਭੈਣ ਬਖਾਣਾ ਗੁਰਮਤ ਪਿਆਰੇਓ ਜਿੰਨਾ ਤੇ ਗਰਵਾਣੀ ਤੋਂ ਸੋਝੀ ਨਹੀਂ ਲਵਾਂਗੇ ਗੁਰਮਤ ਤੋਂ ਜਾਣੂ ਨਹੀਂ ਹੋਵਾਂਗੇ ਅਸੀਂ ਦੂਜਿਆਂ ਨੂੰ ਕੀ ਦੱਸਾਂਗੇ ਘਟੋ ਘਟ ਅਮਰ ਸ਼ੱਕੇ ਰਹਿਤ ਬੈਤ ਰੱਖਣੀ ਬਾਣੀ ਪੜਨੀ ਬਾਣੀ ਤੋਂ ਜਾਣੂ ਹੋਣਾ ਤੇ ਅੱਗੇ ਬਾਣੀ ਦਾ ਪ੍ਰਚਾਰ ਕਰਨਾ ਸਿੰਘਾਂ ਦਾ ਇਹ ਕੰਮ ਸੀਗਾ ਤੇ ਦੂਸਰੀ ਗੱਲ ਜਿਹੜਾ ਬਾਣਾ ਬਾਣਾ ਕੋਈ ਮੁੱਲ ਲੈ ਕੇ ਪੋਂਦਾ ਮੈਂ ਨਾਨ ਸਿੰਘ ਜਥੇਬੰਦੀਆਂ ਨੂੰ ਬਾਬਾ ਬਲਬੀਰ ਸਿੰਘ ਜੀ ਸਾਹਿਬ ਉਹਨਾਂ ਨੂੰ ਬਾਬਾ ਰਾਜਾ ਰਾਜ ਸਿੰਘ ਉਹਨਾਂ ਨੂੰ ਤੇ ਜਿੰਨੇ ਵੀ ਦਲ ਪੰਥ ਦੇ ਮੁਖੀ ਨੇ ਚਾਹੇ ਦਮਦਮੀ ਟਕਸਾਲ ਦੇ ਮੁਖ ਚਤੇਦਾਰ ਨੇ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਭਾਈ ਅਮਰੀਕ ਸਿੰਘ ਜੀ ਜਿਥੇ ਸੇਵਾ ਨਿਭਾ ਰਹੇ ਨੇ ਮਿੱਠਾ ਬ੍ਰਹਮ ਗਿਆਨੀ ਜੀ ਨੇ ਉਸਤਾਦ ਅਨੂਖ ਸਿੰਘ ਜੀ ਹੋਣੀ ਨੇ ਜਿੰਨੇ ਵੀ ਦਲ ਪੰਥ ਜਾਂ ਦਮਦਮੀ ਟਕਸਾਲ ਦੇ ਜਿੰਨੇ ਵੀ ਬ੍ਰਾਂਚਾ ਨੇ ਜਨ ਨਾਨ ਸਿੰਘ ਜਥੇਬੰਦੀਆਂ ਨੇ ਉਹਨਾਂ ਨੂੰ ਆਪਣੇ ਸਿੰਘਾਂ ਦੀ ਇੱਕ ਜਾਂਚ ਕਰਕੇ ਦੇ ਦੇਣੀ ਚਾਹੀਦੀ ਆ ਕੋਈ ਸਰਟੀਫਿਕੇਟ ਵਗੈਰਾ ਦੇਣਾ ਚਾਹੀਦਾ ਵੀ ਇਹ ਮੇਰੇ ਦਲਪੰਥ ਦੇ ਸਾਡੀ ਜੱਥੇਵੰਦੀ ਦੇ ਸਿੰਘ ਨੇ ਜਿਹੜੇ ਇਸ ਤਰ੍ਹਾਂ ਸਾਡੇ ਬਾਣੀ ਤੇ ਬਾਣੇ ਨੂੰ ਬਦਨਾਮ ਕਰਦੇ ਨੇ ਉਹਨਾਂ ਤੇ ਕਾਰਵਾਈ ਹੋਊਗੀ ਉਹਨਾਂ ਨੂੰ ਬੜੀ ਸਖਤ ਤਾਨਾ ਹੈ ਕਿ ਜੇ ਕੋਈ ਗੁਰਵਾਣੀ ਦੀ ਬੇਅਦਬੀ ਤੇ ਬਾਣੇ ਦੀ ਬੇਅਦਬੀ ਕਰਦਾ ਸੀ ਫੜ ਲਿਆ ਤੇ ਬਾਜ ਨਹੀਂ ਆਉਣਾ ਬਾਜ ਆਜੋ ਨਹੀਂ ਡੰਡਾ ਫਿਰੂਗਾ ਤੁਹਾਡੇ ਉੱਤੇ ਤੇ ਜਿੱਥੇ ਪੰਥਕ ਕਾਰਵਾਈ ਹੋਊਗੀ ਉੱਥੇ ਨਾਲ ਪ੍ਰਸ਼ਾਸਨ ਕਾਰਵਾਈ ਵੀ ਹੋਊਗੀ ਸਾਡੇ ਨਾਲ ਅਸੀਂ ਸਮੂਹ ਜਿੰਨੇ ਇਲਾਕੇ ਦੇ ਵਿੱਚ ਰਹਿੰਦੇ ਨੇ ਸਾਨੂੰ ਉਹਨਾਂ ਦਾ ਵੀ ਪਤਾ ਜਿਹੜੇ ਕਾਰੋਬਾਰ ਕਰਦੇ ਨੇ ਸਮਾਪੈਣ ਤੇ ਅਸੀਂ ਨੰਗੇ ਚਿੱਟੇ ਕਰਨੇ ਨੇ ਬਾਬਾ ਜੀ ਜਦੋਂ ਬਾਣਾ ਧਾਰਨ ਕੀਤਾ ਜਾਂਦਾ ਕੀ ਕੋਈ ਰਜਿਸਟ੍ਰੇਸ਼ਨ ਹੁੰਦੀ ਹੈ ਨਿਹੰਗ ਸਿੰਘ ਦੀ ਦੇਖੋ ਜੀ ਟਕਸਾਲ ਦੇ ਵਿੱਚ ਇੱਕ ਮਰਯਾਦਾ ਹੈ ਟਕਸਾਲ 'ਚ ਜਿਹੜਾ ਸਿੰਘ ਜਾਂਦਾ ਉਹਨੂੰ ਬਾਣਾ ਪਵਾਇਆ ਜਾਂਦਾ ਤੇ ਉਹਨੂੰ ਗੁਰਮਤ ਤੋਂ ਜਾਣੂ ਕਰਵਾਇਆ ਜਾਂਦਾ ਹੈ ਨਿਹੰਗ ਸਿੰਘਾਂ ਦੇ ਵੀ ਇੱਕ ਇਹ ਆ ਵੀ ਦਲ ਪੰਥ ਤੋਂ ਬਗੈਰ ਬਾਣਾ ਨਹੀਂ ਪਰ ਜਿਹੜੇ ਅੱਜ ਆਪ ਮੁਹਾਰੇ ਬਾਣਾ ਪਾਈ ਫਿਰਦੇ ਨੇ ਉਹ ਆਪ ਦੇ ਆਪ ਨੂੰ ਪੜਿਆ ਵਿਚਾਰ ਲੈਣ ਬਾਬਾ ਜੀ ਦੇਖਣ ਨੂੰ ਇਹ ਵੀ ਆਇਆ ਵੀ ਬਾਣੀ ਦਾ ਗਿਆਨ ਨਹੀਂ ਹੁੰਦਾ ਪਰ ਬਾਣਾ ਪਾ ਲੈਂਦੇ ਨੇ ਇਹਨੂੰ ਕਿਵੇਂ ਦੇਖੋ ਜੀ ਉਹ ਤਾਂ ਗੁਰਵਾਣੀ ਨੇ ਸਤਗੁਰਾਂ ਦੇ ਬਹਿਤ ਨਾਮਿਆਂ ਦੇ ਬਚਨ ਨੇ ਬਾਣੀ ਬਾਣਾ ਪਰ ਤੱਕ ਪਛਾਣੋ ਸਿੰਘ ਗੁਰੂ ਦਾ ਪੰਖ ਹੀ ਜਾਣੋ ਜੇ ਸਾਡੇ ਅੰਦਰ ਬਾਣੀ ਹੋਵੇਗੀ ਜਿੱਥੇ ਵੀ ਕਿਤੇ ਗੱਲ ਕਰਦੇ ਆ ਗੁਰਵਾਣੀ ਦੀ ਦਲੀਲ ਤੇ ਗੱਲ ਕਰਦੇ ਆ ਜੇ ਅਸੀਂ ਬਾਣੀ ਪੜ੍ਹਦੇ ਆ ਤਦੇ ਦਲੀਲ ਨਾਲ ਗੱਲ ਕਰਦੇ ਆ ਨਾ ਅਸੀਂ ਜਾ ਕੇ ਕਿਸੇ ਨੂੰ ਹਊਆ ਬਣ ਕੇ ਨਾ ਸਿੱਖ ਕਿਸੇ ਤੋਂ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਪੈ ਕਾ ਹਉ ਕੋ ਦੇ ਤੈ ਨਾ ਪੈਮਾਨ ਨਾ ਆਂ ਸਤਗੁਰੂ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਛੇ ਇਹ ਬਚਨ ਨੇ ਨਾ ਗੁਰੂ ਦਾ ਸਿੱਖ ਕਿਸੇ ਤੋਂ ਡਰਦਾ ਹੈ ਤੇ ਨਾ ਸਤਗੁਰੂ ਦਾ ਸਿੱਖ ਕਿਸੇ ਨੂੰ ਡਰ ਦਿੰਦਾ ਹੈ ਜੀ